ਅੱਜ ਜਾ ਰਿਹਾ ਜੀ ਮਨਿੰਦਰ ਮੋ, ਕਹਿੰਦਾ ਅੱਜ ਮੈਂ ਪਾਪਾ ਸਾਈਕਲ ਹੀ ਚਲਾਉਣੀ ਆ। ਤੇ ਅੱਜ ਲੱਗਿਆ ਹੋਇਆ ਜੀ ਪਿੰਡ ਦਾ ਦੌਰਾ ਕੱਢਣ ਤੇ ਪਿੰਡ ਨੂੰ। ਮਨਿੰਦਰ ਹੌਲੀ, ਸਿੱਧਾ ਹੀ ਚੱਲ, ਸਿੱਧਾ ਹੀ, ਸਿੱਧਾ ਹੀ ਚੱਲ, ਹੌਲੀ। ਤੇ ਆ ਸਾਡਾ ਪਿੰਡ ਹੈ ਜੀ। ਇਹ ਪਿੰਡ ਦੀਆਂ ਕਿਤੇ ਕੱਚੀਆਂ ਗਲੀਆਂ ਹੁੰਦੀਆਂ ਸੀ। ਮਨਿੰਦਰ, ਮੈਂ ਲੈ ਕੇ ਨਹੀਂ ਆਇਆ ਕਰਨਾ, ਬਣਾ ਕੇ ਕੱਟਣਾ ਹੈ, ਹੌਲੀ ਹੌਲੀ ਕਰਕੇ, ਬ੍ਰੇਕ ਕਰਕੇ, ਬ੍ਰੇਕ ਦੇਖ। ਚੱਲ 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 ਚੱਲ। ਅੱਜ ਲੱਗੇ ਹੋਏ ਆ ਜੀ ਪਿੰਡ ਦਾ ਦੌਰਾ ਕੱਢਣ ਮਨਿੰਦਰ ਸਿੰਘ। ਹੈ ਨਜ਼ਾਰਾ ਆਉਂਦਾ ਹੈ? ਕਿੰਨਾ ਹੈਗਾ? ਸਤਿ ਸ੍ਰੀ ਅਕਾਲ ਤਾਂ ਬੋਲਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਜ ਲੱਗੀ ਲਾਜ ਨਿਊ ਸਾਈਕਲ ਹੀ ਇਹਦੀ, ਇਹ ਚਲਾਉਣੀ ਪੂਰੀ ਸਿੱਖ ਗਿਆ ਹੁਣ ਤਾਂ ਇਹ ਹਵਾ ਕਰਦਾ ਜੀ। ਨੋ, ਇਹ ਗਲਤ ਕੰਮ ਨਹੀਂ ਕਰਨਾ, ਗਿਰ ਜਾਊਂਗਾ, ਸੱਟ ਖਾ ਲੂੰਗਾ, ਸਵਾਦ ਆਊਗਾ।
ਹਟ। ਆਉਣਾ ਤਾਂ ਨਹੀਂ।
ਖੜ ਜਾ ਹਲੇ, ਆ ਜਾ। ਚੱਲ ਚੱਲ ਚੱਲ, ਹੌਲੀ, ਮੂਹਰੇ ਵੀ ਦੇਖਣਾ ਹੈ, ਹੌਲੀ ਜਾਣਾ ਹੈ।
ਦੇਖੋ।
ਹੌਲੀ ਹੌਲੀ। ਤੇ ਆਹ ਹੈਗੀ ਜੀ ਸਾਡੇ ਪਿੰਡ ਦੀ ਮਾੜੀ। ਹੁਣ ਅਸੀਂ ਡਿਊਟੀ ਪਰ ਨੂੰ ਜਾ ਰਹੇ ਹਾਂ, ਘਰੇ ਆਏ ਹੋਏ ਤੇ ਜੀ ਮਾਤਾ ਕੋਲ। ਤੇ ਆਹ ਹੈ ਜੀ ਸਾਡੇ ਪਿੰਡ ਦੀ ਮਾੜੀ। ਮਨਿੰਦਰ ਹੌਲੀ। ਤੇ ਆਹ ਹੈਗਾ ਜੀ ਸਰਕਾਰੀ ਹਸਪੀਟਲ ਡੰਗਰਾਂ ਵਾਲਾ ਪਿੰਡ ਮਾਣੇ ਮਾਜਰੇ ਤੇ ਚਮਕੌਰ ਸਾਹਿਬ ਦਾ। ਬਹੁਤ ਵਧੀਆ ਹਸਪੀਟਲ ਬਣਿਆ ਹੋਇਆ ਡੰਗਰਾਂ ਵਾਸਤੇ। ਤੇ ਆ ਜਾਂਦੀ ਹੈ ਜੀ ਸੜਕ ਆਪਣੇ ਘਰ ਨੂੰ। ਤੇ ਮਨਿੰਦਰ ਸਿੰਘ ਹੌਲੀ ਚੱਲੋ, ਸਾਈਡ ਹੋ ਜਾ, ਚੱਲ ਚੱਲ। ਉਹ ਦੁਕਾਨ ਕੋਲ ਰੁਕਣਾ ਹੈ? ਕਿਹੜੀ ਕੋ ਭਲਾ? ਹਾਂ, ਸਮਾਨ ਲੈਣਾ ਹੈ। ਠੀਕ ਆ, ਰੋਕ ਲਾ। ਇਹ ਹੁਣ ਉਧਰ ਦਾ ਦੇਖਿਓ ਜੀ। ਲੈ ਦੇਖ ਲਓ ਜੀ ਫੁਕਰੀਆਂ ਇਹਦੀਆਂ। ਐ ਐ ਫੁਕਰੀ ਮਾਰੀ ਦੀ ਹੁੰਦੀ ਆ, ਜੇ ਗਿਰ ਗਿਆ ਫੇਕਾ ਕਰੂੰਗਾ।
ਉਹ ਤੁਹਾਨੂੰ ਪਤਾ ਕਿਉਂ?
ਤੇ ਲਵਾਂਗੇ ਜੀ ਦੁਕਾਨ ਚੋਂ ਸਮਾਨ। ਤੇ ਹੁਣ ਦੁਕਾਨਦਾਰ ਪਤਾ ਨਹੀਂ ਕਿੱਥੇ ਲੰਘ ਗਏ।
ਹਾਂ ਜੀ।
ਤੇ ਆਇਓ ਦੁਕਾਨਦਾਰ ਜੀ।
ਹਾਂਜੀ ਭਾਈ,
ਇਹ ਆ ਗਏ ਜੀ ਸਾਡਾ ਬਾਈ ਦੁਕਾਨ ਵਾਲਾ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਆ?
ਠੀਕ ਆ ਜੀ।
ਤੇ ਸੌਦੇ ਦਿਓ ਸਾਨੂੰ, ਸ਼ੈਂਪੂ ਦੇ ਦਿਓ ਇੱਕ ਤਾਂ, ਬੇਸਣ ਦੇ ਦਿਓ ਤੇ ਬਸ ਆਹ ਦੋ ਚੀਜ਼ਾਂ ਹਨਾ।
ਸ਼ੈਂਪੂ ਕਿੰਨੇ?
ਸ਼ੈਂਪੂ ਦਸ ਦੇ ਦਿਓ, ਬੇਸਣ ਦੇ ਦਿਓ ਹਨਾ ਮਨਿੰਦਰ।
ਮੈਂ ਲੈਣਾ।
ਨਹੀਂ, ਇਹ ਨਹੀਂ ਲੈਣਾ, ਇੰਨਾ ਨਹੀਂ ਖਾਣਾ ਹੈਗਾ, ਗਲਤ ਆ ਇਹ, ਕੋਈ ਚਮਲਾਉਟ ਨਹੀਂ ਹੈਗੀ, ਬਸ ਓਕੇ ਆ।
ਫਿਰ ਮੈਂ ਲੈ ਲੈਣਾ।
ਚਲੋ ਬਾਕੀ ਹੁਣ ਤੁਹਾਨੂੰ ਜਾ ਕੇ ਮਿਲਦੇ ਆ ਜੀ ਡਿਊਟੀ ਪਰ, ਤੁਹਾਨੂੰ ਰੈਸਟ ਹਾਊਸ ਦੇ ਵਿੱਚ। ਹਾਂ, ਬੇਸਣ ਦੇ ਦਿਓ, ਅੱਧਾ ਉਹ ਦੇ ਦਿਓ ਜਿਹੜਾ ਤੁਹਾਡੇ ਕੋਲ ਪੈਕਟ ਜਾਂਦਾ ਹੁੰਦਾ ਇੱਕ। ਹਾਂ, ਇਹੀ ਦੇ ਦਿਓ ਅੱਧਾ ਕਿਲੋ ਵਾਲਾ। ਹਾਂ, ਬਸ ਠੀਕ ਆ, ਓਕੇ ਜੀ, ਮਿਲਦੇ ਹਾਂ ਹੁਣ ਤੁਹਾਨੂੰ ਉੱਪਰ ਜਾ ਕੇ ਦੁਕਾਨ ਉੱਥੇ ਰੈਸਟ ਹਾਊਸ 'ਚ ਡਿਊਟੀ 'ਚ। ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਆ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਜੀ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾ ਵਿੱਚ ਰੱਖੇ। ਲਓ ਜੀ, ਲੱਗੇ ਆਪਾਂ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਜੀ ਭੁੱਲਿਆ ਕਰੋ। ਤੇ ਪਹੁੰਚ ਗਏ ਜੀ ਰੈਸਟ ਹਾਊਸ ਦੇ ਵਿੱਚ ਡਿਊਟੀ ਪਰ, ਤੇ ਮਨਿੰਦਰ ਬੜੀ ਤੇਜ਼ ਸਾਈਕਲ ਹੀ ਚਲਾਉਂਦਾ। ਉਸ ਤੋਂ ਪਹਿਲਾਂ ਤੁਹਾਡੀ ਮੰਮੀ ਨਾਲ ਉਹਦੀ ਨਾਲ ਮੁਲਾਕਾਤ ਕਰਾ ਦਈਏ ਜੀ।
ਤੁਹਾਡੀ ਮੰਮੀ ਦਾ ਸਤਿ ਸ੍ਰੀ ਅਕਾਲ ਜੀ।
ਉਹਦੀ ਮੰਮੀ ਨਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪ੍ਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ।
ਪਹਿਲੀ ਗੱਲ ਮੈਨੂੰ ਐਂ ਦੱਸ ਇੱਕ
ਹਮ।
ਵੀ ਬੰਦਾ ਜਦੋਂ ਘਰ ਤੇ ਸਵੇਰੇ ਚਲੇ ਜਾਂਦਾ ਹੈ, ਦੁਪਹਿਰ ਨੂੰ ਜਾਂ ਸ਼ਾਮ ਨੂੰ, ਉਹਨੇ ਆਉਣਾ ਤਾਂ ਵਾਪਸ ਹੀ ਹੁੰਦਾ ਕਿ ਨਹੀਂ?
ਹਮ। ਨਾ ਪੁੱਤੇ ਤੂੰ ਉੱਪਰ ਜਾਣਾ। ਹੂੰ।
ਤਾਂ ਤੁਸੀਂ ਮਗਰੇ ਫੋਨ ਕਿਉਂ ਕਰਨ ਲੱਗ ਜਾਂਦੇ ਆ?
ਹੁਣ ਸਾਨੂੰ ਹੁਣ ਅਸੀਂ ਅਹ ਨਹੀਂ ਉੱਪਰ ਜਾਣਾ, ਉੱਪਰ ਗਏ, ਉੱਪਰ ਗਏ।
ਹੈਂ?
ਦੋ ਮਿੰਟ ਰੁਕਦੇ ਰੁਕਦੇ ਫਿਰ ਛੇੜੀ ਨਾ। ਉਹ ਤਾਂ ਕਰਦੇ ਹੁੰਦੇ ਆ, ਤੁਹਾਨੂੰ ਪਤਾ ਤਾਂ ਹੈਗਾ ਵੀ ਹੁਣ ਸਾਨੂੰ ਸੌ ਚੀਜ਼ ਦੀ ਐਡੀ ਦੂਰ ਬੈਠੇ ਲੋੜ ਪੈਂਦੀ ਹੈ ਕੁਛ, ਫਿਰ ਭਾਈ ਸਾਡਾ ਜੀ ਨਹੀਂ ਲੱਗ ਜਿਹੜੀ ਹਕੀਕਤ ਹੈ।
ਲੈ ਲੈ ਲੈ, ਜਦੋਂ ਬੰਦੇ ਨੇ ਘਰ ਤੋਂ ਜਾਣਾ ਹੈ, ਜਦੋਂ ਬੰਦੇ ਨੇ ਘਰ ਤੇ ਜਾਣਾ ਹੈ, ਉਦੋਂ ਇਹ ਕਹਿ ਸਕਦੇ ਆ ਵੀ ਤੁਹਾਡਾ ਪਤਾ ਨਹੀਂ ਜੀ, ਤੁਸੀਂ ਟਾਈਮ ਲੱਗਣਾ, ਤੁਸੀਂ ਐਂ ਦੱਸ ਦਿਓ ਜੀ ਵੀ ਮੈਨੂੰ ਆਹ ਸਮਾਨ ਮੈਨੂੰ ਫੜਾ ਜਾਓ, ਹਨਾ?
ਇੱਕ ਐ ਦੱਸਿਓ ਜੀ, ਇੱਕ ਖੜ ਜੋ
ਫੋਨ ਜਾਣ ਜਾਣ ਕੇ ਆ ਜਾਓ ਘਰ ਨੂੰ, ਸਮਾਨ ਲੈ ਕੇ ਆਉਣਾ, ਫਲਾ ਤੁਸੀਂ ਜਦੇ ਦੱਸ ਦਿਓ।
ਇੱਕ ਤੁਹਾਨੂੰ ਦੋ ਰੀਜ਼ਨ ਤੁਹਾਨੂੰ ਦੋ ਰੀਜ਼ਨ ਮੈਂ ਦੱਸਦੀ ਆ। ਇੱਕ ਤਾਂ ਜੀ ਦੇਖੋ ਬੰਦੇ ਇਹ ਮਨਿੰਦਰ ਦਾ ਪਾਪਾ ਭੁੱਲ ਜਾਂਦਾ ਬਹੁਤ ਹੀ, ਜਿਹੜੀ ਚੀਜ਼ ਮੰਗਾਉਣੀ ਹੈ ਇਹਨਾਂ ਨੇ ਉਹ ਤਾਂ ਨਹੀਂ ਲੈ ਕੇ ਆਉਣੀ।
ਹਾਂ ਚਲੋ ਭੁੱਲ ਗਿਆ ਜੀ, ਭੁੱਲ ਗਿਆ।
ਦੂਜੇ ਦੂਆ ਨੰਬਰ ਜੀ ਪਿਆਰ ਆ ਇਹ ਵੀ ਜੇ ਜ਼ਿਆਦਾ ਟਾਈਮ ਇਹ ਬਾਹਰ ਰਹਿੰਦੇ ਮੈਨੂੰ ਤਾਂ ਫਿਕਰ ਹੋ ਜਾਂਦੀ ਹੈ ਤੇ ਕੁਛ ਮੇਰਾ ਜੀ ਨਹੀਂ ਲੱਗਦਾ, ਜੋ ਹਕੀਕਤ ਆ, ਹੈਨਾ ਵੇ ਭਾਈ ਮੈਂ ਫੋਨ ਨਹੀਂ ਮੈਂ ਪੇਕੇ
ਹੈ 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 ਹੈ। ਅੱਛਾ ਠੀਕ ਆ, ਠੀਕ ਆ। ਹੁਣ ਮੈਂ ਤੇਰੀ ਗੱਲ ਕੱਟਦਾ। ਜਦੋਂ ਪੇਕੇ ਦਾਦਾ ਤੇ ਲਾਉਂਦੀ ਆ ਉਦੋਂ ਘਰ ਵਾਲਾ ਕਿੱਥੇ ਹੁੰਦਾ?
ਨਹੀਂ ਮੇਰੇ ਮੈਂ ਨਹੀਂ ਜੀ ਤਾਂ ਦੇਖ ਸਾਰੇ ਪਾਸੇ ਲੱਗਦਾ ਹੈ, ਤਾਂ ਕਿਹੜਾ ਸਹੁਰੇ ਬਿਨਾਂ ਜੀ ਤੋਂ ਬੈਠੇ ਆ।
ਦੇਖਿਆ ਹੁਣ ਕਹੂਗੀ ਉੱਥੇ ਜਾ ਕੇ ਪੇਕਿਆਂ ਦੇ ਵਿੱਚ ਜੀ ਲੱਗ ਜਾਂਦਾ। ਹਾਂ ਹਾਂ
ਜੀ ਤਾਂ ਕਹਿੰਦੇ ਸਭ ਪਾਸੇ ਲਾਉਣਾ ਪੈਂਦਾ।
ਹਾਂ
ਪੇਕਿਆਂ ਦਾ ਤੁਹਾਨੂੰ ਪਤਾ ਵੀ ਥੋੜਾ ਜਿਹਾ ਹੋਰ ਹਿਸਾਬ ਕਿਤਾਬ ਹੋ ਜਾਂਦਾ ਹੈ। ਤੇ ਦੂਆ ਨੰਬਰ ਅਸੀਂ ਤੁਹਾਨੂੰ ਫੋਨ ਕਰਦੇ ਆ, ਪਰ ਇਹ ਦੇਖ ਲਓ ਵੀ ਮੈਂ ਸਹੁਰੇ 'ਚ ਬੈਠੀ ਕਿੰਨੀ ਵਾਰ ਤੁਹਾਨੂੰ ਯਾਦ ਕਰਦੀ ਤੇ ਤੁਸੀਂ ਮਾੜੇ ਜਿਹੇ ਬਾਹਰ ਫੋਨ, ਤੂੰ ਤਾਂ ਕਦੇ ਉੱਜੇ ਸਹੁਰੇ 'ਚ ਫੋਨ ਕਰਦੇ ਮੈਨੂੰ ਪੇਕਿਆਂ ਨੂੰ ਗਈ ਨੂੰ, ਆਪ ਕਿੰਨਾ ਕੁ ਪੁੱਛਦੇ ਆ।
ਹੂੰ ਲੈ ਲੈ ਲੈ, ਝੂਠੇ ਝੂਠੇ।
ਨਹੀਂ ਮੈਂ ਕਿਤੇ
ਮੈਂ ਕਿੰਨਾ ਕੁ ਯਾਦ ਕਰਦੀ ਆ, ਮੈਂ ਕਿਹਾ ਮੈਂ ਮੰਨਾਂ ਵੀ ਤੂੰ ਯਾਦ ਕਰਦੀ ਆ।
ਪਤਾ
ਅੱਜ ਮੈਂ ਦੇ ਫੋਨ ਲਾ, ਮੈਂ ਘੰਟੇ ਵਾਸਤੇ ਗਿਆ ਜੀ, ਵੀਹ ਫੋਨ ਕਰਤੇ ਇੱਕ ਘੰਟੇ ਦੇ ਵਿੱਚ ਵਿੱਚ, ਰਿਕਾਰਡਿੰਗਾਂ ਵੀ ਭੇਜਤੀਆਂ।
ਮੇਰੀਆਂ ਮੇਰੀਆਂ ਭੈਣਾਂ ਤੁਸੀਂ ਐਂ ਦੱਸਿਓ ਵੀ ਜ਼ਿਆਦਾ ਤੁਹਾਡੇ ਘਰ ਦੇ ਜਾਂਦੇ ਨੇ ਵੀ ਤੁਸੀਂ ਫੋਨ ਨਹੀਂ ਕਰਦੇ। ਪਿਆਰ ਦੀ ਗੱਲ ਹੁੰਦੀ ਹੈ, ਇਹਨਾਂ ਨੂੰ ਕੀ ਪਤਾ ਤੁਸੀਂ ਤਾਂ ਮੈਨੂੰ ਨਹੀਂ ਕਰਦੇ, ਤੁਸੀਂ ਨਹੀਂ ਪਿਆਰ ਕਰਦੇ।
ਅੱਛਾ, ਜਾਣੀ ਕਿ ਮੈਨੂੰ ਐ ਕਰ, ਭੈਣਾਂ ਜਿੰਨੀਆਂ ਵੀ ਹੈਗੀਆਂ ਤੁਸੀਂ ਐ ਕਰੋ ਆਪਣੇ ਘਰਦਿਆਂ ਨੂੰ, ਭੈਣੇ ਇੱਕ ਡੱਬੀ ਲੈ ਲਓ ਕੰਚ ਦੀ, ਉਹਦੇ ਵਿੱਚ ਪਾ ਕੇ ਰੱਖ ਦਿਓ, ਘਰ ਦੇ ਜਿਹੜੇ ਖਰਚੇ ਚੱਲਣਗੇ ਤੁਸੀਂ ਉਹਨੂੰ ਦੇਖ ਲਿਆ ਕਰੋ, ਉਹ ਤੁਹਾਡੇ ਖਰਚੇ ਪੂਰੇ ਹੋ ਜਾਣਗੇ।
ਹਾਂ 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 ਲਾ ਇਹ ਨਹੀਂ ਗੱਲ ਮੈਂ ਕਹਿੰਦੀ ਵੀ ਤੁਸੀਂ ਜਾਓ ਨਾ, ਐ ਤਾਂ ਹੁਣ ਜਿੱਥੇ ਤੁਸੀਂ ਜਾਣਾ ਜਾਣਾ ਤਾਂ ਫੋਨ ਨਾਲ ਕਿਹੜਾ ਤੁਸੀਂ ਵਿੱਚ ਨੂੰ ਫੜ ਲੈਂਦੇ ਤੁਹਾਨੂੰ ਅਸੀਂ ਵੀ ਘਰ ਨੂੰ ਆ ਜਾਓ।
ਲੈ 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 ਲੈ, ਮੈਂ ਫੋ- ਮੈਂ ਮੈਂ ਤੈਨੂੰ ਦੱਸਦਾ ਵੀ ਪਤਾ ਨਹੀਂ ਕਿਆ ਆਦਤ ਆ ਇਹ, ਮੈਂ ਤੈਨੂੰ ਨਹੀਂ ਕਹਿੰਦਾ,
ਹਾਂ, ਮੈਂ ਤਾਂ ਤੁਹਾਨੂੰ ਪਤਾ ਵੀ ਮੇਰੀ ਆਦਤ ਆ, ਫਿਰ ਹੁਣ ਤੁਸੀਂ ਕਾਹਤੇ ਬਾਰ-ਬਾਰ ਕਹੀ?
ਮੈਂ ਤਾਂ ਹੀ ਤੈਨੂੰ ਸਮਝਾਉਣਾ ਵੀਡੀਓ ਦੇ ਜ਼ਰੀਏ। ਤੁਸੀਂ ਵੀ ਮ- ਬੇਨਤੀ ਹੈ ਜੀ, ਇਹਨੂੰ ਮਾੜੇ ਮੋਟੇ ਕਮੈਂਟ ਇਹੋ ਜਿਹੇ ਮਾਰਿਓ ਵੀ ਜਿਹੜੀ ਇਹਦੇ ਦਿਮਾਗ ਦੇ ਵਿੱਚ ਗੱਲ ਪੈ ਜਾਵੇ।
ਨਾ ਨਾ, ਜਦ ਇਹ ਕੰਮ
ਭੈਣੇ, ਬੰਦਾ ਘਰ ਜਦੋਂ ਘਰ ਤੋਂ ਚਲੇ ਜਾਂਦਾ ਕੰਮ ਪਰ ਤਾਂ ਉਹਨੂੰ ਲੇਟ ਫੇਟ ਹੋ ਸਕਦਾ, ਪਰ ਇਹ ਨਹੀਂ ਜੀ ਇੰਨਾ ਟਾਈਮ ਹੋ ਗਿਆ, ਘੰਟਾ ਹੋ ਗਿਆ ਅੱਗੇ ਆ ਨੂੰ ਜੀ।
ਹੁਣ ਤੁਸੀਂ ਕੰਮ ਪਰ ਤਾਂ ਉਰੀ ਆ, ਮੈਂ ਤੁਹਾਨੂੰ ਤਾਂ ਹੀ ਪੁੱਛਣ ਵੀ ਕੰਮ ਤਾਂ ਹੋ ਰਿਹਾ, ਤੁਸੀਂ ਫਿਰਦੇ ਕਿੱਥੇ ਆ?
ਮੈਨੂੰ ਦੁਬਾਰਾ ਆਉਣਾ ਪਿਆ ਜੀ। ਮੈਨੂੰ ਆਇਆ ਤਾਂ ਵੀ ਸ਼ਾਇਦ ਕੋਈ ਜ਼ਰੂਰੀ ਗੱਲ ਹੋਣੀ ਆ ਜਾਂ ਕੋਈ ਪ੍ਰੋਬਲਮ ਪੈ ਗਈ ਹੋਣੀ ਜਿਹਨੇ ਮੈਨੂੰ ਇੰਨੇ ਫੋਨ ਕਰਕੇ ਆਉਣਾ ਪੈ ਗਿਆ। ਔਰ ਜਦ ਮੈਂ ਘਰ ਆਇਆ, ਰੋਟੀ ਖਾ ਲਓ ਜੀ, ਲੱਸੀ ਪੀ ਲਓ, ਲੈ
ਫਿਰ ਇਹ ਵੀ ਤਾਂ ਪਿਆਰ ਦੀ ਗੱਲ ਆ। ਤੁਸੀਂ ਮੈਨੂੰ ਭੈਣਾਂ ਦੱਸਿਓ ਵੀ ਮੈਂ ਜੇ ਫਿਕਰ ਕਰਦੀ ਤਾਂ ਹੀ ਫੋਨ ਕਰਕੇ ਰੋਟੀ ਪਾਣੀ ਨੂੰ ਕਿਹਾ।
ਲੈ ਲਓ। ਚਾਰ ਰੋਟੀਆਂ ਮੈਂ ਪਹਿਲਾਂ ਹੀ ਖਾ ਕੇ ਗਿਆ, ਢਿੱਡ ਮੈਂ ਪੂਰਾ ਭਰ ਕੇ ਗਿਆ ਹੈ।
ਉਹ ਮੈਨੂੰ ਪਤਾ ਨਹੀਂ, ਉਹ ਮੈਨੂੰ ਪਤਾ ਨਹੀਂ। ਮੈਨੂੰ ਦੱਸੋ ਤੁਸੀਂ ਤੁਹਾਨੂੰ ਨਹੀਂ, ਤੁਸੀਂ ਮੈਨੂੰ ਦੱਸੋ ਵੀ ਮੈਨੂੰ ਪਤਾ ਵੀ ਰੋਟੀ ਖਾ ਕੇ ਗਿਆ ਨਹੀਂ, ਮੈਨੂੰ ਨਹੀਂ ਪਤਾ।
ਇਹ ਬਹਾਨਾ ਹੈ। ਹਾਂ ਹਾਂ ਪਤਾ ਹੈ।
ਨਹੀਂ ਪਤਾ। ਅਸੀਂ ਰੋਟੀ ਦੇਖੋ ਹੁਣ ਟਾਈਮ ਸਹੀ ਦੱਸੋ ਵੀ ਬਾਰਾਂ ਵੱਜਣੇ ਆਣੇ, ਗਿਆਰਾਂ ਸਾਢੇ ਗਿਆਰਾਂ ਹੋ ਗਏ ਹੋਣੇ, ਮੈਨੂੰ ਤਾਂ ਬਾਰਾਂ ਵੱਜ ਗਏ ਹੋਣੇ ਪਤਾ ਤਾਂ ਮੈਂ ਦੇਖਿਆ ਨਹੀਂ। ਖੜ ਜਾ, ਮੈਂ ਹੁਣੇ ਦੱਸ ਦਿੰਦੀ ਤੁਹਾਨੂੰ ਟਾਈਮ। ਆ ਦੇਖ ਲਓ ਜੀ, ਗਿਆਰਾਂ ਵੱਜ ਕੇ ਸੋਲਾਂ ਮਿੰਟ ਹੋ ਗਏ ਮੜੇ, ਆ ਦੇਖ ਲਓ ਸੋਲਾਂ।
ਦਿਖਾਈ ਸੋਲਾਂ ਸੋਲਾਂ, ਇਹ ਵੀ ਝੂਠ ਬੋਲੀ ਜਾਂਦੀ ਹੈ।
ਲੈ ਦੇਖ ਲਓ ਜੀ, ਤੁਹਾਨੂੰ ਕੋਲ ਕਰਕੇ ਦਿਖਾ ਦਿੰਦੀ ਜੂਮ।
ਦਿਖਾ ਜੀ, ਦੇਖੀ ਦੇਖੇ ਸੋਲਾਂ ਹੋ ਗਈ। ਆ ਦੇਖਿਓ ਮੜਾ ਕਿੰਨੇ, ਸਤਾਰਾਂ ਹੋ ਗਏ ਜੀ।
ਆ ਆ ਉਹ ਦੇਖੋ ਉੱਪਰ ਲੈ ਸੋਲਾਂ ਹੀ ਆ ਹੁਣ ਹੋਏ ਨੇ ਸਤਾਰਾਂ।
ਹਾਂ, ਫੇਰ ਝੂਠ ਨਾ ਬੋਲ।
ਚੱਲ ਸਤਾਰਾਂ ਲਾ ਲਓ। ਤੇ ਵੀ ਮੈਨੂੰ ਐ ਕਿ ਵੀ ਇੰਨਾ ਟਾਈਮ ਹੋ ਗਿਆ ਕਿਉਂਕਿ ਮਨਿੰਦਰ ਨਾਲ ਛੁੱਟੀ ਆ, ਇਹ ਸਵੇਰੇ ਵੀ ਨਹੀਂ ਰੋਟੀ ਖਾ ਕੇ, ਜਦ ਸਵੇਰੇ ਸਕੂਲ ਨੂੰ ਖਾ ਕੇ ਚਲੇ ਜਾਂਦਾ ਫਿਰ ਟੈਨਸ਼ਨ ਹੁੰਦੀ ਮੈਨੂੰ ਐ ਵੀ ਆ ਕੇ ਨਾਲ ਰੋਟੀ ਖਾ ਲੈਣ, ਜੇ ਇਹਨਾਂ ਨੇ ਕੰਮ ਤੇ ਹੁਣ ਲੰਘ ਗਏ ਉਧਰ ਦੀ ਉਧਰ ਵੀ ਫੇਰ ਕਹਿੰਦੇ ਘਰ ਪੱਕੀ ਦਾ ਸਭ ਪੱਕਦੀ ਆ, ਨਹੀਂ ਕਿਤੇ ਵੀ ਨਹੀਂ ਪੱਕਦੀ।
ਹਾਂ, ਸਤਾਰਾਂ ਹੋ ਗਏ। ਹਾਂ ਚਲੋ ਇਹ ਜ਼ਰੂਰੀ ਆ ਵੀ ਹਨਾ।
ਕੋਈ ਉਹ ਫਿਕਰ ਕਰਦਾ ਹੁੰਦਾ।
ਇੱਕ ਨਾ ਇੱਕ ਨਾ ਵੀਰ ਆ ਸਾਡਾ ਮੋਹਾਲੀ ਤੋਂ,
ਹਾਂ
ਹਰਮ ਅਹ ਕਿਆ ਨਾਮ ਸੀ ਨਾ, ਹਰਮਨ, ਹਰਮਨਪ੍ਰੀਤ, ਪਤਾ ਨਹੀਂ ਐਦਾਂ ਕੁਛ ਨਾਂ ਆ ਜੀ ਉਹਦਾ। ਮੈਂ ਤੁਹਾਨੂੰ ਦੱਸਦਾ ਦੋ ਮਿੰਟ ਦੋ ਜੀ, ਮੈਨੂੰ ਯਾਦ ਕਰ ਲੈਣ ਦੋ ਮਾੜਾ ਜਿਹਾ।
ਹਾਂ,
ਤੇ ਉਹਦਾ ਨਾਂ ਵੀਰ ਦਾ ਹੈਗਾ ਜੀ, ਮੋਹਾਲੀ ਤੋਂ ਆ ਜੀ, ਉਹ ਲੰਬੜਦਾਰ ਨੇ ਜੀ, ਹਰਮੀਤ ਸਿੰਘ। ਬੜੀ ਨਾਈਸ ਫੈਮਿਲੀ ਆ। ਉਹ ਸਾਡੇ ਜਿੰਨੇ ਵੀ ਬਲੌਗ ਦੇਖਦੇ ਆ ਤੇ ਉਹ ਸਾਨੂੰ ਹਰ ਕਮੈਂਟ ਬੜੇ ਸੋਹਣੇ ਸੋਹਣੇ ਦਿੰਦੇ ਆ। ਵੈਸੇ ਤਕਰੀਬਨ ਸਾਰੇ ਸਬਸਕ੍ਰਾਈਬਰ ਜਿੰਨੇ ਸਾਡੇ ਨਾਲ ਜੁੜੇ ਹੋਏ ਆ, ਤੁਹਾਡੇ ਸਾਰੇ ਘੈਂਟ ਘੈਂਟ ਹੁੰਦੇ ਆ, ਕੋਈ ਸਾਡੇ ਦਿਲ ਨੂੰ ਲੱਗਣ ਵਾਲੀ ਚੀਜ਼ ਨਹੀਂ ਹੁੰਦੀ।
ਸਾਰੇ ਦਿੰਦੇ
ਹਾਂ, ਸਾਨੂੰ ਜਾਣੀ ਕਿ ਸਿੱਖਿਆ ਤੁਹਾਡੇ ਕਮੈਂਟਾਂ 'ਚੋਂ ਜ਼ਰੂਰ ਮਿਲਦੀ ਹੈ। ਅਗਰ ਜੇ ਸਾਡੇ ਤੋਂ ਕੁਝ ਗਲਤੀਆਂ ਹੁੰਦੀਆਂ, ਤੁਸੀਂ ਆਪਣੇ ਕਮੈਂਟ ਸਾਨੂੰ ਦਿੰਦੇ ਰਹਿੰਦੇ ਆ। ਇੱਕ ਭੈਣ ਨੇ ਮਨਿੰਦਰ ਬਾਰੇ ਥੋੜ੍ਹਾ ਜਿਹਾ ਕਮੈਂਟ ਮਾਰਿਆ ਤਾਂ ਵੀ ਭੈਣੇ ਤੁਹਾਡਾ ਕਿਹਾ ਸਿਰ ਮੱਥੇ, ਬਿਲਕੁਲ ਸਾਨੂੰ ਆਪਣੇ ਬੱਚੇ ਨੂੰ ਸਮਝਾ ਕੇ ਰੱਖਣਾ ਚਾਹੀਦਾ ਵੀ ਜਦੋਂ ਵੀ ਆਪਾਂ ਕੁਝ ਵੀ ਕਰਦੇ ਹਾਂ ਤਾਂ ਬੱਚੇ ਨੂੰ ਥੋੜ੍ਹਾ ਜਿਹਾ ਹੈਂਡਲ ਕਰਕੇ ਰੱਖੋ, ਵੀ ਜਿਵੇਂ ਬੋਲਣਾ ਜਾਂ ਇਲਤ ਕਰਨਾ ਹੈ ਨਾ, ਇਹਦੇ ਵਿੱਚ ਨੁਕਸਾਨ ਤੁਹਾਡਾ ਨਹੀਂ ਜੀ, ਸਾਡਾ ਜ਼ਿਆਦਾ ਹੋ ਜਾਣਾ।
ਹੂੰ
ਵੀ ਜੇ ਕੱਲ੍ਹ ਨੂੰ ਘਲਾਉਣੇ ਤੇ ਸੱਟ ਪੇਟ ਵੱਜੀ ਆ ਜਾਂ ਕੁਝ ਗਲਤ ਸ਼ਬਦ ਬੋਲਦਾ।
ਉਹਨਾਂ ਦਾ ਕਹਿਣ ਦਾ ਮਤਲਬ ਕੰਮ ਵੀ ਕਰੋ, ਕੰਮ ਦੇ ਨਾਲ ਨਾਲ ਆਪਣੇ ਜਿਹੜੀ ਤੁਹਾਡੀ ਘਰ ਗ੍ਰਸਤੀ ਆ ਉਹਨੂੰ ਵੀ ਦੇਖੋ, ਸਭ ਉਹਨੂੰ ਵੀ ਜ਼ਰੂਰੀ ਆ।
ਹਾਂ, ਉਹਨੂੰ ਵੀ ਦੇਖਣਾ ਜ਼ਰੂਰੀ ਆ, ਜ਼ਰੂਰੀ ਆ, ਸਭ ਕੁਝ ਜ਼ਰੂਰੀ ਆ।
ਹਾਂ
ਤੇ ਦੂਆ ਨੰਬਰ, ਤੇ ਹੁਣ ਮੈਂ ਭੁੱਲ ਗਿਆ।
ਵੀਰ ਕਿਆ ਕਹਿੰਦਾ?
ਹਾਂ, ਵੀਰ ਨੇ ਮੈਨੂੰ ਕਈ ਫੋਨ ਕਰ ਲਏ ਇੱਕੋ ਹੀ ਗੱਲ ਪਿੱਛੇ ਵੀ ਵੀਰੇ ਕੱਲ ਵੀ ਫੋਨ ਉਹਨਾਂ ਦਾ ਤਕਰੀਬਨ ਸ਼ਾਮ ਨੂੰ ਆਇਆ ਤੇ ਉਹਨਾਂ ਨੇ ਜਿਹੜੇ ਬਿੰਦਰ ਆ ਜੀ ਸਾਡੇ ਮਤਲਬ ਭੈਣ ਦੇ ਅਹ ਮੇਰੇ ਜੀਜੇ ਦੇ ਨਾਨਕੇ, ਉਹਨਾਂ ਦੀ ਜਿਹੜੀ ਮਾ- ਅਹ ਮਾਮੀ ਹੈ, ਮਾਮੀ ਦੀ ਕੁੜੀ, ਉਹਨਾਂ ਦਾ ਜਿਹੜਾ ਭਣੋਈ ਆ ਬਿੰਦਰ, ਭਣੋਈਏ ਲੱਗਿਆ ਜੀਜੇ ਦਾ, ਤੇ ਜਿਹੜੇ ਉੱਥੇ ਦੇ ਆਪਣੇ ਕਿਹੜਾ ਪਿੰਡ ਉਹਨਾਂ ਦਾ ਬਲਾਕ ਤੋਂ,
ਹੂੰ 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 ਹਾਂ, ਬਲਾਕ ਕੋਲ ਉਹਨਾਂ ਦਾ ਪਿੰਡ, ਅਸੀਂ ਵੀ ਭੁੱਲ ਜਾਂਦੇ ਆ।
ਹਾਂ, ਉਹਨਾਂ ਨੰਬਰ ਮੰਗਿਆ ਤੇ ਆਪਾਂ ਤੁਹਾਨੂੰ ਨੰਬਰ ਜ਼ਰੂਰ ਦਵਾਂਗੇ ਉਹਦਾ। ਵੀਰੇ ਹਰਮੀਤ ਵੀਰ ਨੇ ਮੰਗਿਆ, ਦਵਾਂਗੇ ਤੁਹਾਨੂੰ ਇਹ ਨੰਬਰ। ਵੈਸੇ ਮੇਰੇ ਹਾਂ, ਬਿੰਦਰ ਵੀਰ ਦਾ ਵੈਸੇ ਨੰਬਰ ਮੇਰੇ ਕੋਲ ਵੀ ਨਹੀਂ, ਤੁਹਾਨੂੰ ਮੈਂ ਲੈ ਕੇ ਦਊਂਗਾ।
ਬਿੰਦਰ ਵੀਰ ਜੀ ਦਾ। ਹਾਂ।
ਤੇ ਨੰਬਰ ਦੋ ਤੇ ਵੀਰ ਨੇ ਮੈਨੂੰ ਕੱਲ ਵੀ ਫੋਨ ਕਰਕੇ ਕਿਹਾ ਵੀ ਵੀਰੇ ਕਿਆ ਰਾਦਾ ਬਣਿਆ ਤੁਹਾਡਾ ਹੁਣ?
ਹੂੰ
ਮੈਂ ਕਿਹਾ ਵੀ ਕਾਹਦਾ ਰਾਦਾ ਬਣ ਗਿਆ ਵੀਰੇ, ਤੂੰ ਦੱਸ ਮੈਨੂੰ ਵੀ ਕਾਹਦਾ ਰਾਦਾ।
ਹਾਂ।
ਕਹਿੰਦਾ ਹੁਣ ਤਾਂ ਆਪਣੇ ਸਾਲੇ ਨੂੰ ਬੁਲਾ ਲਾ।
ਹੂੰ ਵੀਰੇ ਮੈਂ ਹੁਣ ਮਨਿੰਦਰ ਦੇ ਡੈਡੀ ਦੀ ਗੱਲ ਖੜ ਗੱਲ ਕੱਟਣ ਲੱਗੀ ਆ।
ਤੇ ਮੈਂ ਉਹ ਵੀਰੇ ਨੂੰ ਦੱਸਿਆ। ਖੜ ਜਾ।
ਮੇਰੀ ਗੱਲ ਹੋਈ ਸੀ ਅੱਜੇ ਹੋਈ ਸੀ ਸਵੇਰੇ, ਹਜੇ ਹੁਣੇ ਆਏ ਨੇ, ਇਹਨਾਂ ਨੂੰ ਮੈਂ ਦੱਸਣਾ ਭੁੱਲ ਗਈ ਵੇ। ਮੈਂ ਵੀ ਉਹਨਾਂ ਨੂੰ ਰਿਕੁਐਸਟ ਪਾਈ ਆ ਵੀ ਭਾਈ ਦੇਖੋ, ਸਾਡੇ ਸਬਸਕ੍ਰਾਈਬ ਵੀ ਕਹਿੰਦੇ ਨੇ, ਦੇਖੋ ਜਿਹੜਾ ਬੰਦਾ ਪਿਆਰ ਕਰਦਾ ਹੁੰਦਾ ਹਨਾ, ਨਹੀਂ ਬੰਦਾ ਕਿਹੜਾ ਕਿਸੇ ਨੂੰ ਯਾਦ ਕਰਦਾ, ਇਹ ਸਿਰਫ ਇੱਕ ਪਿਆਰ ਦੀ ਗੱਲ ਆ।
ਹਾਂ।
ਤੇ ਦੂਆ ਨੰਬਰ ਵੀਰੇ ਧੰਨਵਾਦ ਤੇਰਾ ਬਹੁਤ ਬਹੁਤ, ਤੂੰ ਇੰਨੀ ਫਿਕਰ ਕਰਦਾ, ਕਿਉਂਕਿ ਤੁਹਾਡੀਆਂ ਅਰਦਾਸਾਂ ਬੇਨਤੀਆਂ ਨਾਲ ਮੇਰਾ ਭਾਈ ਉੱਠਿਆ। ਜੇ ਅੱਜ ਅਸੀਂ ਆਹ ਦਿਨ ਦੇਖਿਆ ਖੁਸ਼ੀਆਂ ਦਾ, ਤੁਹਾਡੀ ਬਦੌਲਤ ਹੈ ਹਨਾ।
ਹੂੰ
ਨਹੀਂ ਬੰਦਾ ਬੰਦੇ ਨੂੰ ਕੌਣ ਹੁੰਦਾ ਕੋਈ ਕਿਸੇ ਨੂੰ ਕਹਿਣਾ ਨਾ, ਅੱਜ ਦੇ ਟਾਈਮ ਵਿੱਚ ਕੋਈ ਉਹ ਨਹੀਂ ਵੈਸੇ ਕਿਸੇ ਨੂੰ ਕੋਈ ਜਰਦਾ ਹੈਗਾ। ਤੇ ਤੁਹਾਡੇ ਸਾਰੇ ਵੀ ਜਿੰਨੇ ਵੀ ਸਾਡੀ ਵੀਡੀਓ ਦੇਖਦੇ ਆ, ਜਿਹੜੇ ਨਹੀਂ ਵੀ ਦੇਖਦੇ ਉਹ ਵੀ, ਜਿਨ੍ਹਾਂ ਕੋਲ ਸਾਡਾ ਚੈਨਲ ਨਹੀਂ ਵੀ ਹੈਗਾ ਹਨਾ, ਵੀ ਅਰਦਾਸਾਂ ਬੇਨਤੀ ਕਰਨ ਵਾਲੇ ਬਹੁਤ ਬੈਠੇ ਨੇ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਇੱਧਰ ਮੇਰੇ ਪਿੰਡ ਕੋਲ ਤੋਂ ਵੀ ਸਾਡੀ ਵੀਡੀਓ ਦੇਖਦੇ ਬਾਹਰ ਤੋਂ, ਕਿਉਂਕਿ ਉਹ ਨਾਮ ਆਪਣਾ ਨਹੀਂ ਸ਼ੋਅ ਕਰਾਉਣਾ ਚਾਹੁੰਦੇ, ਚਲੋ ਸਭ ਦੀ ਆਪਣੀ ਆਪਣੀ ਉਹ ਹੁੰਦੀ ਆ, ਤੇ ਉਹ ਵੀ ਸਾਡਾ ਬਹੁਤ ਫਿਕਰ ਕਰਦੇ ਆ, ਡੇਲੀ ਸਾਨੂੰ ਫੋਨ ਵੀ ਕਰਦੇ ਆ।
ਹੂੰ
ਮੈਂ ਉਹਨੂੰ ਆਪਣੀ ਭਰਜਾਈ ਸਮਝਿਆ ਹੋਇਆ, ਕਿਉਂਕਿ ਜਿਹੜਾ ਬੰਦਾ ਦੁੱਖ ਸੁੱਖ 'ਚ ਖੜਦਾ ਆਪਣੇ ਰਿਸ਼ਤੇਦਾਰਾਂ ਨਾਲੋਂ ਵੀ ਵੱਧ ਕੇ ਹੋ ਜਾਂਦਾ। ਉਹ ਵੀ ਮੈਨੂੰ ਹਾਲ ਚਾਲ ਤੇ ਐਦਾਂ ਹੀ ਪੁੱਛਦੇ ਰਹਿੰਦੇ ਰੋਟੀ ਬਾਰੇ। ਤੇ ਮੈਂ ਉਹਨਾਂ ਨਾਲ ਗੱਲ ਕਰੀ ਸੀ, ਉਹ ਕਹਿੰਦੇ ਵੀ ਸ਼ਾਇਦ ਅਸੀਂ ਪੰਦਰਾਂ ਸੋਲਾਂ ਤਰੀਕ ਤੱਕ ਵੀ, ਮੇਰਾ ਭਾਈ ਕਹਿੰਦਾ ਮੈਂ ਕੋਸ਼ਿਸ਼ ਕਰੂੰਗਾ ਪੂਰੀ।
ਹੁਣ ਚਲੋ ਵੈਸੇ ਸਮਾਂ ਸਮਾਂ ਵੈਸੇ ਸਮਾਂ ਸਮਰੱਥ ਹੈ ਜੀ, ਸਮਾਂ ਬਹੁਤ ਵੱਡਾ।
ਹਾਂਜੀ ਹਾਂ, ਸਹੀ ਗੱਲ ਆ, ਸਹੀ ਗੱਲ ਆ,
ਕੱਲ ਦਾ ਸਮਾਂ ਪਤਾ ਨਹੀਂ ਜੀ ਕਿਸੇ ਨੂੰ। ਵੈਸੇ ਜਦੋਂ ਵੀ ਆਉਣਗੇ ਆਪਾਂ ਤੁਹਾਨੂੰ ਇੱਕ ਦੋ ਦਿਨ ਪਹਿਲਾਂ ਵੀਡੀਓ ਬਣਾ ਕੇ ਦੱਸ ਦਾਂਗੇ ਜੀ।
ਦੱਸਾਂਗੇ। ਹਾਂ,
ਤੇ ਦੂਆ ਨੰਬਰ ਜੀ, ਚਰਨਜੀਤ ਕੌਰ ਪਹਿਲਾਂ ਜਦੋਂ ਉਹ ਫ੍ਰੀ ਤਾਂ ਉਹਦੇ ਕੋਲ ਆਉਣ ਦਾ ਟਾਈਮ ਵੀ ਤਾਂ ਉਸ ਟਾਈਮ ਇਹ ਨਗੋਚਾਗਰੀਆਂ ਕੱਢਦੀ ਤੀ। ਮੈਂ ਤੁਹਾਡੇ ਵੀਡੀਓ ਜ਼ਰੀਏ ਪੁੱਛਣਾ ਚਾਹੁੰਦਾ ਇਹਨੂੰ ਵੀ ਕਾਰਨ ਕਿਆ ਤਾ?
ਨਹੀਂ ਨਹੀਂ ਮਨਿੰਦਰ ਡੈਡੀ, ਮੈਨੂੰ ਵੀ ਦੇਖੋ ਹੁਣ ਮੈਂ ਤੁਹਾਨੂੰ ਸਿੱਧੀ ਗੱਲ ਦੱਸਦੀ, ਮੈਂ ਆਪਾਂ ਤਾਂ ਕੋਈ ਪਰਦਾ ਨਹੀਂ ਰੱਖਦੇ ਵੀਡੀਓ ਵਿੱਚ, ਜੋ ਗੱਲ ਸੱਚ ਆ ਸੱਚ ਹੀ ਦੱਸਣਾ ਚਾਹੀਦਾ, ਠੀਕ ਆ ਨਾ, ਪਰਦੇ ਰੱਖ ਕੇ ਕੋਈ ਫਾਇਦਾ ਨਹੀਂ।
ਹੂੰ ਹੂੰ
ਕਿਉਂਕਿ ਦੇਖੋ ਹੁਣ ਅਸੀਂ ਇੰਨੀ ਕਾਹਲੀ ਵਿੱਚ ਵਿਆਹ ਕਰਿਆ, ਸਾਡੇ ਘਰ ਦੇ ਹਾਲਾਤ ਤੁਹਾਨੂੰ ਸਭ ਨੂੰ ਪਤਾ ਹੀ ਆ, ਕੋਈ ਕਹੀ ਜਾਵੇ ਆਪਣੇ ਘਰ ਦੀ ਐ ਨਹੀਂ ਗੱਲ ਕਰਦੇ ਐ, ਮੈਂ ਸਮਝਦੀ ਆ, ਪਰ ਜੋ ਸੱਚ ਆ ਉਹ ਸੱਚ ਆ, ਸਭ ਦੇਖਦੇ ਹੀ ਨੇ।
ਬਿਲਕੁਲ।
ਤੇ ਹੁਣ ਤੁਹਾਨੂੰ ਵੀ ਪਤਾ ਵੀ ਮੇਰੇ ਪੇਕਿਆਂ ਦਾ ਹਾਲਾਤ, ਕਿਉਂਕਿ ਮੇਰਾ ਭਾਈ ਇੰਨੇ ਚਿਰ ਬਾਅਦ ਉੱਠਿਆ, ਕਿਉਂਕਿ ਪਹਿਲਾਂ ਵਾਲਾ ਸਮਾਂ ਕੁਝ ਹੋਰ ਸੀ, ਹੁਣ ਦਾ ਸਮਾਂ ਥੋੜ੍ਹਾ ਜਿਹਾ ਤੁਹਾਨੂੰ ਪਤਾ ਵੀ ਫਰਕ ਪੈ ਗਿਆ, ਕੁਛ ਹੁਣ ਜ਼ਿਆਦਾ ਜ਼ਿੰਮੇਵਾਰੀਆਂ ਵੱਧ ਗਈਆਂ।
ਹੂੰ।
ਇਹਦੇ ਕਰਕੇ ਮੈਂ ਵੀ ਉਹਨਾਂ ਨੂੰ ਇੱਕੋ ਲਖਤ ਨਹੀਂ ਕਹਿ ਸਕਦੀ ਸੀ, ਵੀ ਉਹਨਾਂ ਨੇ ਆਪਣਾ ਘਰ ਵੀ ਦੇਖ ਕੇ ਆਉਣਾ ਸੀ ਹਨਾ। ਤੇ ਉਹਦੇ ਬਾਅਦ ਫਿਰ ਥੋੜ੍ਹੇ ਚਿਰ ਬਾਅਦ ਮੇਰੀਆਂ ਭੈਣਾਂ ਜਿੱਦਾਂ ਹੋਰ ਨੇ, ਸੀ ਛੇ ਭੈਣਾਂ, ਉਹਨਾਂ ਨੇ ਵੀ ਸਭ ਨੇ ਬੁਲਾਇਆ, ਕਿਉਂਕਿ ਤੁਹਾਨੂੰ ਪਤਾ ਵੀ ਹੁਣ ਖਾਲੀ ਤਾਂ ਜਾ ਨਹੀਂ ਹੁੰਦਾ ਅਸੀਂ।
ਦੇਖੋ ਖੜ ਜਾ, ਖੜ, ਗੱਲ ਮੈਂ ਤੇਰੀ ਕੱਟਣ ਲੱਗਿਆ, ਦੋ ਮਿੰਟ ਖੜ।
ਹੂੰ
ਮੈਨੂੰ ਜੀ ਹੋਰ ਦਾ ਨਹੀਂ ਪਤਾ, ਸਾਨੂੰ ਹੋਰ ਦਾ ਨਹੀਂ ਪਤਾ ਵੀ ਉਹਨੇ ਕਿਸੇ ਪਾ ਕਿੱਦਾਂ ਜਾਣਾ, ਆਪਣੀਆਂ ਭੈਣਾਂ ਪਾ ਕਿੱਦਾਂ ਉਹਨਾਂ ਨੇ ਹੈਂਡਲ ਕਰਨਾ।
ਹੂੰ। ਹੁਣ ਮੈਂ ਤਾਂ ਕਾਕੀ ਇੱਕ ਮਿੰਟ ਤੁਹਾਡੀ ਪਹਿਲਾਂ ਤੁਹਾਡੀ ਪਹਿਲਾਂ ਮੇਰੀ ਗੱਲ ਸੁਣੋ।
ਖੜ ਜਾ, ਖੜ ਜਾ, ਖੜ ਜਾ, ਖੜ ਜਾ।
ਹੂੰ, ਦੱਸੋ।
ਨੰਬਰ ਇੱਕ, ਕਦੇ ਵੀ ਆਪਣੇ ਮੂੰਹੋਂ ਕਹਿ ਵੀ ਮੈਂ ਉਹਨੂੰ ਕਦੇ ਕਿਹਾ ਹੋਵੇ ਵੀ ਆਹ ਚੀਜ਼ ਚਾਹੀਦੀ ਆ।
ਹੁਣ ਮੇਰੀ ਤਾਂ ਉਹੀ ਤਾਂ ਪਹਿਲਾਂ ਤਾਂ ਮੈਂ ਪਹਿਲਾਂ ਮੇਰੀ ਤਾਂ ਗੱਲ ਸੁਣ ਲਓ, ਮੈਂ ਕੀ ਕਹਿਣਾ ਚਾਹੁੰਦੀ ਹਾਂ।
ਪਹਿਲਾਂ ਗੱਲ ਵੀਡੀਓ ਜਰੀਏ ਕਹਿ, ਵੀਡੀਓ ਪਹਿਲਾਂ, ਫਿਰ ਫਿਰ ਉਹੀ ਗੱਲ। ਲੈ ਲੈ ਦੇਖਿਓ ਜੀ।
ਹੁਣ ਦੇਖੋ, ਮੈਂ ਤਾਂ ਉਹਨਾਂ ਨੂੰ ਕਹਿਤਾ ਵੀ ਸਾਨੂੰ ਕੁਝ ਨਹੀਂ ਚਾਹੀਦਾ, ਆ ਜਾਓ, ਠੀਕ ਹੈ ਨਾ? ਹੁਣ ਕੋਈ ਵੀ ਇੱਕ ਸਾਰੇ ਕਹਿ ਦਿੰਦੇ ਇਹ ਗੱਲ ਹਨਾ।
ਹੂੰ
ਹੁਣ ਅਸੀਂ ਵੀ ਆਪਣੀ ਨਣਦ ਨੂੰ ਕਹਿ ਦਿੰਦੇ ਆ, ਉਹ ਵੀ ਸਾਨੂੰ ਕਹਿ ਦਿੰਦੀ ਆ, ਇਹੋ ਜਿਹੀ ਗੱਲ ਨਹੀਂ, ਕਿਉਂਕਿ ਭੈਣਾਂ ਮਾਵਾਂ ਸਭ ਤੜਫਦੇ ਹੁੰਦੇ, ਆਪਣੇ ਆਪਣੇ ਘਰ ਦਾ ਪਤਾ ਹੁੰਦਾ, ਸਭ ਕਹਿੰਦੇ ਹੁੰਦੇ ਹਨਾ।
ਹੂੰ ਹੂੰ
ਅਸੀਂ ਵੀ ਚਲੇ ਜਾਂਦੇ, ਚਲੋ ਬਹੁਤ ਵਧੀਆ ਘਰ ਨੇ ਮੇਰੀ ਨਣਦਾਂ ਦੇ, ਇਹੋ ਜਿਹੀ ਗੱਲ ਨਹੀਂ, ਕੋਈ ਚੀਜ਼ ਦੀ ਪਰਮਾਤਮਾ ਨੇ ਘਾਟ ਨਹੀਂ ਰੱਖੇ ਵੀ ਨਾ ਪਰਮਾਤਮਾ, ਕਿਉਂਕਿ ਧੀਆਂ ਕਹਿੰਦੇ ਹੁੰਦੇ ਆਪਣੇ ਘਰ ਵੱਸਦੀਆਂ ਹੱਸਦੀਆਂ ਹੀ ਸੋਹਣੀਆਂ ਲੱਗਦੀਆਂ ਨੇ।
ਹਾਂ,
ਤੇ ਉਹ ਵੀ ਕਹਿ ਦਿੰਦੀਆਂ ਵੀ ਚਰਨਜੀਤ ਕੁਛ ਨਹੀਂ ਲੈ ਕੇ ਆਉਣਾ, ਤੂੰ ਸਾਨੂੰ ਮਿਲ ਜਾ, ਕਹਿ ਦਿੰਦੀਆਂ ਨੇ ਨਾ ਆਪਾਂ ਨੂੰ ਭੈਣ ਗੱਲ।
ਕਹਿ ਦਿੰਦੇ
ਪਰ ਜਿਹੜੀਆਂ ਭਾਈਆਂ ਦੀ ਮਮਤਾ ਪਿਆਰ ਭੈਣਾਂ ਵਿਰੁੱਧ ਵੀ ਹੁੰਦਾ ਨਾ, ਵੀ ਹੁੰਦਾ ਵੀ ਅਸੀਂ ਭੈਣਾਂ ਕੋਲ ਨੂੰ ਜਾਣਾ, ਉਹ ਕਦੇ ਵੀ ਆਪਾਂ ਨਹੀਂ ਹਟਾ ਸਕਦੇ। ਬਾਕੀ ਜਿਹੜੇ ਰੀਤੀ ਰਿਵਾਜ ਆ ਮਨਿੰਦਰ ਡੈਡੀ, ਉਹ ਨਿਭਾਉਣੇ ਪੈਂਦੇ ਆ ਹਨਾ।
ਉਹ ਪੁਗਾਉਣੇ ਆ। ਮੈਂ ਮੰਨ ਗਿਆ, ਮੈਂ ਮੰਨ ਗਿਆ, ਇਹ ਗੱਲ ਝੂਠ ਆ, ਸੁਣ ਲਈ।
ਹਾਂ, ਤੁਸੀਂ ਤਾਂ ਤੁਸੀਂ ਤਾਂ ਮੈਨੂੰ ਕਹਿੰਦੇ, ਉਹ ਤਾਂ ਗੱਲ ਠੀਕ ਆ, ਪਰ ਹੁਣ ਜਿਹੜੇ ਹੁਣ ਨਿਆਣੇ ਨੇ, ਮੇਰੀ ਗੱਲ ਸੁਣੋ, ਭੈਣਾਂ ਤਾਂ ਕਦੇ ਮੰਗਦੀਆਂ ਨਹੀਂ ਹੁੰਦੀਆਂ।
ਮੈਂ ਜਦੋਂ ਵੀ ਭੈਣ ਕੋਲ ਜਾਣਾ, ਮੈਂ ਕੁਝ ਨਹੀਂ ਲੈ ਕੇ ਜਾਂਦਾ। ਸੌਖਾ ਲੈ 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 ਮੈਂ ਉਹਨਾਂ ਵਾਸਤੇ ਕੁਰਕੁਰੇ ਲੈ ਲੈ ਜਾਂਦਾ ਹੁੰਦਾ ਜੀ, ਵੀ ਨਿਆਣੇ ਬਰਾਤ ਤੇ ਜੀ।
ਮੈਂ ਤੁਹਾਨੂੰ ਕਿਆ ਦੱਸਾਂ। ਹਾਂ ਬਸ ਫਿਰ ਚੱਲ ਕੋਈ ਨਾ, ਉਹਨਾਂ ਨੇ ਆਉਣਾ ਪਹਿਲੀ ਵਾਰ।
ਹੁਣ ਮੇਰੀ ਗੱਲ ਸੁਣ ਲੈ, ਹੁਣ ਤੂੰ ਮੇਰੀ ਗੱਲ ਨਾ ਕੱਟ, ਗੱਲ ਕਰਨ ਕੱਟਦੀ ਆ।
ਪਹਿਲਾਂ ਮੇਰੀ ਗੱਲ ਸੁਣ, ਉਹਨਾਂ ਨੇ ਆਉਣਾ ਪਹਿਲੀ ਵਾਰ, ਮੈਂ ਗੱਲ ਕਰੀ ਸੀ ਫਿਰ। ਹੁਣ ਦੇਖੋ, ਮੇਰੀ ਭਰਜਾਈ ਵੀ ਸਭ ਕੋਲ ਜਾ ਕੇ ਆਈ ਹੈ, ਕਿਉਂਕਿ ਇੰਨਾ ਤਾਂ ਹੁਣ ਜਦ ਜਦ ਆਪਾਂ ਕਹਿੰਦੇ ਹੁੰਦੇ ਕੋਈ ਬੰਧਨ 'ਚ ਬੰਨ ਜਾਂਦੇ, ਸਭ ਪਤਾ ਲੱਗ ਜਾਂਦਾ। ਤੇ ਉਹ ਵੀ ਕਹਿੰਦੀ ਵੀ ਦੀਦੀ ਐ ਚੰਗਾ ਨਹੀਂ ਲੱਗਦਾ, ਅਸੀਂ ਪਹਿਲੀ ਵਾਰ ਆਉਣਾ। ਉਹਦੇ ਬਾਅਦ ਕਹਿੰਦੀ ਕੋਈ ਚੱਕਰ ਨਹੀਂ। ਤੇ ਹੁਣ ਦੇਖੋ, ਮੈਂ ਵੀ ਉਹਨਾਂ ਨੂੰ ਕਹਿ ਨਹੀਂ ਸਕਦੀ ਕੋਈ ਵੀ ਗੱਲ ਹਨਾ, ਵੀ ਅਗਲੇ ਨੇ ਆਉਣਾ ਪਹਿਲੀ ਵਾਰ ਤੇ ਹੁਣ ਅਗਲੇ ਨੇ ਵੀ ਸਭ ਕੁਝ ਸੋਚ ਕੇ ਆਉਣਾ। ਕੁਛ ਹੁਣ ਮੰਮੀ ਦੀ ਜਾੜਾਂ ਕਰਕੇ ਮੰਮੀ ਨੂੰ ਵੀ ਔਖਾ ਹੈ। ਤੇ ਉਹ ਕਹਿੰਦੀ ਮੈਂ ਜ਼ਰੂਰ ਆਉਣਾ ਹੈ, ਪਰ ਆਉਂਗੇ ਅਸੀਂ ਜ਼ਰੂਰ, ਤੁਸੀਂ ਟੈਨਸ਼ਨ ਨਾ ਲਓ। ਉਹਨਾਂ ਨੂੰ ਵੀ ਬਹੁਤ ਟੈਨਸ਼ਨ ਹੈ, ਕਿਉਂਕਿ ਅਸੀਂ ਉਹ ਰਹਿ ਗਏ ਹੁਣ ਨਾਨਕੇ ਵੀ ਜਾਇਆ ਏ, ਇੱਕ ਮੇਰੀ ਮਾਸੀ ਰਹਿੰਦੀ ਹੈ ਹਜੇ, ਮੇਰੀ ਭੈਣਾਂ ਕੋਲ ਸਾਰੀਆਂ ਕੋਲ ਹੋਇਆ ਏ, ਬਸ ਅਸੀਂ ਉਹ ਰਹਿ ਗਏ ਹਜੇ।
ਆ ਜਾ ਬਾਈ ਜੀ, ਰੋਟੀ ਖਾ ਲਓ ਜੀ।
ਚਲੋ ਬਾਕੀ ਹੁਣ ਦਿਮਾਗ ਚਰਨਜੀਤ ਨੇ ਉਹਨੂੰ ਦਿੱਤਾ ਹੋਇਆ।
ਲਓ ਜੀ।
ਨਾ ਨਾ, ਮੈਂ ਤਾਂ ਉਹਨੂੰ ਕਹਿ ਤਾ ਵੀ ਕਿਸੇ ਮੈਂ ਹਾਂਜੀ ਹਾਂਜੀ, ਦੱਸੋ।
ਆਪਾਂ ਕਿਸੇ ਚੀਜ਼ ਦੇ ਦੇਖੋ ਜੀ ਭੁੱਖੇ ਨਹੀਂ, ਮੇਰੀ ਗੱਲ ਪੂਰੀ ਹੋਣ ਦੇ, ਮੈਂ ਗੱਲ ਕੱਟੀ ਆ। ਆਪਾਂ ਕਿਸੇ ਚੀਜ਼ ਦੇ ਭੁੱਖੇ ਨਹੀਂ, ਪ੍ਰਮਾਤਮਾ ਨੇ ਬੜਾ ਕੁਝ ਦਿੱਤਾ ਹੋਇਆ।
ਸਹੀ ਗੱਲ,
ਬੰਦਾ ਪਿਆਰ ਦਾ ਭੁੱਖਾ ਹੁੰਦਾ, ਕੋਈ ਚੀਜ਼ ਲੈ ਜਾਂ ਦੇ ਬਿਨਾਂ ਕੋਈ ਬੜਾ ਨਹੀਂ ਹੁੰਦਾ।
ਉਹ ਤਾਂ ਗੱਲ ਹੈ।
ਰਿਸ਼ਤੇਦਾਰੀਆਂ ਹੁੰਦੀਆਂ ਜੀ ਦੁੱਖ ਤਕਲੀਫ ਔਰ ਵਰਤਣ ਵਾਸਤੇ।
ਹੂੰ,
ਇਹ ਚੀਜ਼ਾਂ ਥੋੜ੍ਹੀਆਂ ਵੀ ਜੇ ਤਾਂ ਮੈਨੂੰ ਪੈਸੇ ਦਿੱਤੇ ਜਾਂ ਤੂੰ ਮੈਨੂੰ ਕੋਈ ਸਮਾਨ ਦਊਂਗਾ ਤਾਂ ਰਿਸ਼ਤੇਦਾਰੀ, ਇਹ ਬਿਲਕੁਲ ਗਲਤ ਆ।
ਉਹ ਤਾਂ ਤੁਹਾਡੀ ਗੱਲ ਮੈਂ ਮੰਨਦੀ ਹਾਂ,
ਰਿਸ਼ਤੇਦਾਰੀਆਂ ਹੁੰਦੀਆਂ ਸਿਰਫ ਮਿਲਣ ਔਰ ਵਰਤਣ ਨੂੰ, ਪਰ ਪਰ ਜੇ ਅਗਲਾ ਬੰਦਾ ਨਿਭਾਉਣ ਵਾਲਾ ਹੋਵੇ ਤਾਂ।
ਪਰ ਮਨਿੰਦਰ ਮੇਰੀ ਮੇਰੀ ਤਾਂ ਗੱਲ ਸੁਣ ਲਓ, ਜਿੱਦਾਂ ਮੈਂ ਤੁਹਾਨੂੰ ਦੱਸਦੀ ਹਾਂ, ਮੈਂ ਨਾ ਜੋ ਗੱਲ ਹਕੀਕਤ ਆ ਮੈਂ, ਪਰ ਕਈ ਆਪਣੇ ਵਿੱਚੇ ਐਦਾਂ ਦੇ ਹੁੰਦੇ ਨੇ, ਹੁਣ ਆਪਾਂ ਕਿਹਦਾ ਨਾਂ ਲੈ ਕੇ ਕਿਹਦਾ ਨਹੀਂ, ਜਿੱਦਾਂ ਹੁਣ ਵੀਡੀਓ ਦੇਖੂੰਗਾ ਅਗਲਾ ਕਹਿੰਦਾ ਕਿਆ ਲੈ ਕੇ ਆ, ਬਹੁਤ ਗੱਲਾਂ ਹੋ ਜਾਂਦੀਆਂ। ਨਹੀਂ ਆਪਣੇ ਘਰ 'ਚ ਕਹਿਣਗੇ, ਕੋਈ ਹੋਰ ਹੀ ਵੀਡੀਓ ਦੇਖ ਕੇ ਕਹਿ ਦੇ।
ਸਾਨੂੰ ਮ- ਮੇਰੀ ਗੱਲ, ਸਾਨੂੰ ਆਪਣੇ ਘਰ ਬਾਰੇ ਪਤਾ ਨਾ।
ਹਾਂਜੀ ਹਾਂ,
ਜੇ ਅਸੀਂ ਮੰਨ ਲਾ ਵੀ ਕਿਸੇ ਬਾਰੇ ਵੀ ਸੋਚਣ ਲੱਗੇ ਵੀ ਮੈਨੂੰ ਉਹ ਐਂ ਕਹਿ ਦੂ, ਫਿਰ ਤਾਂ ਅਸੀਂ ਆਪਣਾ ਕੱਚਾ ਮਕਾਨ ਵੀ ਢਾਹ ਦੇਣਾ।
ਹੂੰ, ਉਹ ਤਾਂ।
ਤੁਹਾਡੀ ਗੱਲ ਮੈਂ ਮੰਨਦੀ ਹਾਂ।
ਜੇ ਅੱਜ ਮੈਨੂੰ ਪ੍ਰਮਾਤਮਾ ਨੇ ਸਾਈਕਲ ਦੇਤਾ, ਮੈਨੂੰ ਸਾਈਕਲ ਪਿੱਛੇ ਮਿਹਣਾ ਮਾਰੀ ਗਏ, ਮੈਂ ਸਾਈਕਲ ਤੋੜ ਦੇਣਾ।
ਹੂੰ।
ਮੈਨੂੰ ਸਾਈਕਲ ਬਣਾ ਅੱਗੇ ਨੂੰ ਜੋੜੇ, ਮੋਟਰਸਾਈਕਲ ਤਾਂ ਮੈਨੂੰ ਕਿੱਥੇ ਜੁੜਨਾ।
ਉਹ ਤਾਂ ਗੱਲ
ਇਹ ਨਹੀਂ ਗੱਲਾਂ ਹੁੰਦੀਆਂ ਹੁੰਦੀਆਂ। ਆਪਣੀ ਜਿਹੜੀ ਸਾਡੀ ਹੈਸੀਅਤ ਆ, ਪੈਰ ਨੂੰ ਚਾਦਰ ਨੂੰ ਵੇਖ ਕੇ ਪੈਰ ਪਸਾਰੀ ਦੇ ਆ। ਮੈਨੂੰ ਪਤਾ ਮੈਂ ਰੁਪਈਏ ਜੋਗਾ, ਮੈਂ ਲੱਖਾਂ ਦੀ ਗੱਲ ਨਹੀਂ ਕਰਦਾ, ਹਨਾ। ਹਰ ਕੋਈ ਆਪਣੇ ਆਪਣੀ ਗੁੰਜਾਇਸ਼ ਕਰੀ ਜਾਵੇ ਆਪਣੇ ਮੁਤਾਬਕ, ਠੀਕ ਆ। ਵੀ ਮੈਂ ਕਹਾਂ ਜੀ ਮੈਂ ਅੱਜ ਮੋਟਰਸਾਈਕਲ ਲੈ ਸਕਦਾ, ਜੇ ਮੈਨੂੰ ਤੂੰ ਕੱਲ੍ਹ ਨੂੰ ਕਹੇ ਜੀ ਮੈਂ ਤਾਂ ਗੱਡੀ ਨਵੀਂ ਲੈਣੀ ਆ, ਮੇਰੀ ਗੁੰਜਾਇਸ਼ ਨਹੀਂ। ਮੈਨੂੰ ਪਤਾ ਮੇਰੀ ਗੱਲ, ਮੈਂ ਕਰਜ਼ੇ ਥੱਲੇ ਜ਼ਰੂਰ ਆਉਣਾ।
ਉਹ ਤਾਂ ਤੁਹਾਡੀ ਗੱਲ ਮੰਨਦੀ ਹਾਂ।
ਕੱਲ੍ਹ ਨੂੰ ਮੇਰੇ ਤੇ ਕਰਜ਼ਾ ਨਾ ਉਤਰਿਆ, ਮੈਂ ਮੇਰੇ ਕੋਲ ਕਿਆ ਹੋਣਾ ਮਰਨ ਤੋਂ ਬਿਨਾਂ ਜਾਂ ਮੰਗਣ ਤੋਂ ਬਿਨਾਂ, ਹਨਾ। ਮੈਂ ਕਿਸੇ ਤੋਂ ਮੰਗੂਗਾ, ਮੇਰੀਆਂ ਬਦਬਰੀਆਂ ਪੈਣਗੀਆਂ। ਆਪਾਂ ਕਹਿੰਦੇ ਵੀ ਜਿੰਨਾ ਕੁ ਜੋ ਜੋ ਹੈ ਆਪਣੇ ਕੋਲ, ਆਪਾਂ ਉਹਦੇ ਵਿੱਚ ਖੁਸ਼ ਰਹੀਏ। ਤੇ ਬਾਕੀ ਕਰਿਓ ਅਰਦਾਸ ਚਰਨਜੀਤ ਨੂੰ, ਥੋੜ੍ਹੇ ਦਿਮਾਗ ਦੇ ਵਿੱਚ ਤੁਸੀਂ ਗੱਲਾਂ ਪਾਉਣੀਆਂ ਜੀ, ਕਮੈਂਟ ਆਪਣੇ ਦਿਓ ਸਾਨੂੰ ਵੀ ਲੈ ਦੇ ਬਿਨਾਂ ਕੋਈ ਬੜਾ ਨਹੀਂ ਹੁੰਦਾ। ਠੀਕ ਹੈ ਜੀ, ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਅਗਲੇ ਬਲੌਗ ਦੇ ਵਿੱਚ ਜੀ।
ਉਹ ਤਾਂ ਤੁਹਾਡੀ ਗੱਲ ਮੈਂ ਮੰਨਦੀ ਆ।
ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਲਓ ਜੀ, ਪ੍ਰਸ਼ਾਦਾ ਪਾਣੀ ਮਨਿੰਦਰ ਤੇ ਚਰਨਜੀਤ ਲੱਗਿਆ ਖਾਣ, ਤੁਸੀਂ ਵੀ ਆਓ।
ਅੱਜ ਜੀ ਤੁਸੀਂ ਵੀ ਛਕ ਲਓ, ਕਿਉਂਕਿ ਮਨਿੰਦਰ ਅੱਜ ਲੇਟ ਹੋ ਗਿਆ, ਇਹਨੂੰ ਲੱਗ ਗਈ ਭੁੱਖ, ਹੁਣ ਘਰ ਤੋਂ ਆਇਆ ਸੀ। ਤੇ ਖਾ ਲੈ ਪੁੱਤ ਰੋਟੀ,
ਹੂੰ ਠੀਕ ਹੈ ਜੀ, ਮਿਲਦੇ ਹਾਂ ਹੁਣ ਆਪਾਂ ਤੁਹਾਨੂੰ ਬਲੌਗ ਤੋਂ
ਮੈਂ ਭੁੱਖ ਲੱਗੇ ਹੁੰਦੀ।
ਖਾ ਲੈ ਖਾ ਲੈ।
ਬਾਅਦ।